ਡਿਲੀਸ਼ਨ ਦਾ ਪ੍ਰੋਸੈਸ ਪੁੱਛਿਆ ਤੁਸੀਂ ਟ੍ਰੇਨਿੰਗ ਲਈ ਤੁਸੀਂ ਸਾਰੀ ਡਿਲੀਸ਼ਨ ਦਾ ਪ੍ਰੋਸੈਸ ਪੁੱਛਿਆ ਕਿਹੜੀ ਪਾਰਟੀ ਨੂੰ ਵੋਟ ਪੁੱਛਦੀ ਪਤਾ ਕਿ ਨਹੀਂ ਪਤਾ ਤੁਹਾਡੀ ਟ੍ਰੇਨਿੰਗਾਂ ਹੋ ਰਹੀਆਂ ਉਹਦੇ ਟ੍ਰੇਨਿੰਗਾਂ ਹੋ ਰਹੀਆਂ ਤੁਹਾਡੀ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਦੱਸਿਆ ਨਹੀਂ ਜਾਂਦਾ ਕਿ ক্লোਜ਼ ਦੇ ਵਿੱਚ ਰੀਜ਼ਨ ਹੀ ਦੱਸਿਆ ਜਾਂਦਾ ਕਿ ਭਾਈ ਸਾਹਿਬ ਵੋਟ ਜਲਦੀ ਖੁੱਟ ਗਈ ਆ ਉਹਨੂੰ ਡਿਲੀਸ਼ਨ ਦਾ ਪ੍ਰੋਸੈਸ ਕੀਤਾ ਕੋਈ ਪੰਜਵੀਂ ਪਾਸਟਿਆ ਨਹੀਂ ਹੈਗਾ ਮੈਂ ਆਮ ਸਾਫਟਵੇਅਰ ਇੰਜੀਨੀਅਰ ਥੈਟ ਜਾਲੀ ਵੋਟਾ ਜਿਹੜੀਆਂ ਪਾਰਟੀਆਂ ਦੇ ਵਰਕਰ ਹੈਗੇ ਬਟਾ ਫਕਤ ਆ ਰਹੇ ਆ ਇਹਨਾਂ ਪਾਰਟੀਆਂ ਨੇ ਇਲੈਕਸ਼ਨ ਕਿੰਨੇ ਕਮੇਂਗੇ ਕਰ ਦਿੱਤੇ ਲੇਕਿਨ ਇੰਨਾ ਇਲੈਕਸ਼ਨ ਮਹਿੰਗਾ ਹੋਣ ਦੇ ਬਾਵਜੂਦ ਵੀ ਤੁਸੀਂ ਲੋਕਾਂ ਦੇ ਵਿੱਚ ਜੋ ਨਸ਼ਾ ਵੰਡ ਰਹੇ ਹੋ ਸ਼ਰਾਬਾ ਵੰਡ ਰਹੇ ਹੋ ਸੂਟ ਵੰਡ ਰਹੇ ਹੋ ਉਹ ਵੰਡਣ ਤੋਂ ਬਾਅਦ ਵੀ ਤੁਹਾਨੂੰ ਇੰਨਾ ਡਰ ਕ੍ਰੀਏਟ ਆ ਕਿ ਭਾਈ ਸਾਹਿਬ ਤੁਸੀਂ ਡੈਥ ਡੈਥ ਲੋਕਾਂ ਦੀ ਵੀ ਵੋਟਾਂ ਭਗਤਾਨ ਲਾਪੇ ਇਹਨਾਂ ਦੀ ਅਫਸਰਾਂ ਨਾਲ ਅੰਦਰ ਸੈਟਿੰਗ ਹੈਗੀ ਆ ਅਫਸਰ ਇਹਨਾਂ ਕੋ ਪੈਸੇ ਲੈਂਦੇ ਆ ਮੈਂ ਡਾਇਰੈਕਟਲੀ ਕਿੰਨਾ ਵਿਦਆਊਟ ਆਈਡੀ ਪ੍ਰੂਫ ਵੋਟ ਪਿਆ ਕਿਦਾਂ ਮੈਨੂੰ ਕਹਿੰਦੇ ਜੀ ਤੁਹਾਡੇ ਕੋਲ ਗਲਤੀ ਹੋ ਗਈ ਤੁਹਾਡੇ ਜਿਹੜੇ ਬੰਦੇ ਆ ਮੈਂ ਕਿਹਾ ਤੁਹਾਡੇ ਬੰਦੇ ਤੁਸੀਂ ਉਹ ਵੋਟਰ ਆਈਡੀ ਚੈੱਕ ਕਰਦੇ ਕਹਿੰਦੇ ਨਹੀਂ ਕਰਦੇ ਮੈਂ ਕਿਹਾ ਕੌਣ ਕਰਦਾ ਮੈਂ ਕਿਹਾ ਅਸੀਂ ਕਰਦੇ ਮੈਂ ਕਿਹਾ ਤੁਸੀਂ ਵੋਟਰ ਆਈਡੀ ਚੈੱਕ ਕੀਤੀ ਕਹਿੰਦਾ ਨਹੀਂ ਕੀਤੀ ਤੇ ਭਾਈ ਸਾਹਿਬ ਵੋਟ ਪਈ ਕਿਦਾਂ ਨਹੀਂ ਕਿੰਨਾ ਕਫਸਰਾਂ ਦੇ ਪ੍ਰੈਸ਼ਰਾਈਜ਼ ਹੋਏਗਾ ਅਫਸਰਾਂ ਨੇ ਮਿੰਟ ਵਿੱਚ ਵੋਟ ਪੁਕਤਾ ਕੇ ਬਾਹਰ ਕਰ ਦਿੱਤਾ ਮਤਲਬ ਕਿ ਜਨਤਾ ਨੂੰ ਵੀ ਗੁੰਮਰਾਹ ਕਰ ਰਹੇ ਆ ਨਿਤਿੰਜੀ ਜੋ ਜਾਲੀ ਵੋਟ ਪੁਕਤਾਨ ਦਾ ਮਾਮਲਾ ਸਾਹਮਣੇ ਆਇਆ ਕਿ ਪੂਰਾ ਮਾਮਲਾ ਤੁਸੀਂ ਆਪਣੇ ਮੋਟੇ ਦੇਖੋ ਜੀ ਜਾਲੀ ਵੋਟਾਂ ਜਿਹੜੀਆਂ ਪਾਰਟੀਆਂ ਦੇ ਵਰਕਰ ਹੈਗੇ ਬਟਾ ਬਕਤਾਰੇ ਆ ਇੰਡੀਪੈਂਡੈਂਟ ਉਹ ਦਰ ਲੱਗ ਰਿਹਾ ਕਿ ਕੋਈ ਪੜਿਆ ਲਿਖਿਆ ਕੈਂਡੀਡੇਟ ਆਪਣੀ ਵਾਰਡ ਦੇ ਵਿੱਚ ਗੱਲ ਰੱਖਣਾ ਚਾਹੁੰਦਾ ਆ ਤੇ ਵਾਰਡ ਦੇ ਲੋਕਾਂ ਦੀ ਮਦਦ ਕਰਨਾ ਚਾਹੁੰਦਾ ਹੈ ਤੁਹਾਨੂੰ ਵੀ ਪਤਾ ਹੈ ਕਿ ਇਹਨਾਂ ਪਾਰਟੀਆਂ ਨੇ ਇਲੈਕਸ਼ਨ ਕਿੰਨੇ ਕਮੇਂਗੇ ਕਰ ਦਿੱਤੇ ਲੇਕਿਨ ਇੰਨਾ ਇਲੈਕਸ਼ਨ ਮਹਿੰਗਾ ਹੋਣ ਦੇ ਬਾਵਜੂਦ ਵੀ ਤੁਸੀਂ ਲੋਕਾਂ ਦੇ ਵਿੱਚ ਜੋ ਨਸ਼ਾ ਵੰਡ ਰਹੇ ਹੋ ਸ਼ਰਾਬਾ ਵੰਡ ਰਹੇ ਹੋ ਸੂਟ ਵੰਡ ਰਹੇ ਉਹ ਵੰਡਣ ਤੋਂ ਬਾਅਦ ਵੀ ਤੁਹਾਨੂੰ ਇੰਨਾ ਡਰ ਕਰੇਟ ਆ ਕਿ ਭਾਈ ਸਾਹਿਬ ਤੂੰ ਇੱਧਰ ਤੇ ਸੱਟ ਲੋਕਾਂ ਦੀ ਵੀ ਵੋਟਾਂ ਭਗਤਾਨ ਲਾਪੇ ਇਹਨਾਂ ਦੀ ਅਫਸਰਾਨਾਂ ਅੰਦਰ ਸੈਟਿੰ ਅੱਸਰ ਇਹਨਾਂ ਕੋ ਪੈਸੇ ਲਿੰਦੇ ਆ ਮੈਂ ਡਾਇਰੈਕਟਲੀ ਕਿੰਨਾ ਵਿਦਆਊਟ ਆਈਡੀ ਪ੍ਰੂਫ ਵੋਟ ਪਿਆ ਕਿਦਾਂ ਮੈਨੂੰ ਕਹਿੰਦੇ ਜੀ ਤੁਹਾਡੇ ਕੋ ਗਲਤੀ ਹੋ ਗਈ ਤੁਹਾਡੇ ਜਿਹੜੇ ਬੰਦੇ ਆ ਮੈਂ ਕਿਹਾ ਤੁਹਾਡੇ ਬੰਦੇ ਤੁਸੀਂ ਉਹ ਵੋਟਰ ਆਈਡੀ ਚੈੱਕ ਕਰਦੇ ਕਹਿੰਦੇ ਨਹੀਂ ਕਰਦੇ ਮੈਂ ਕਿਹਾ ਕੌਣ ਕਰਦਾ ਮੈਂ ਕਿਹਾ ਅਸੀਂ ਕਰਦੇ ਮੈਂ ਕਿਹਾ ਤੁਸੀਂ ਵੋਟਰ ਆਈਡੀ ਚੈੱਕ ਕੀਤੀ ਕਹਿੰਦਾ ਨਹੀਂ ਕੀਤੀ ਤੇ ਭਾਈ ਸਾਹਿਬ ਵੋਟ ਪਈ ਕਿਦਾਂ ਹੁਣ ਜਦੋਂ ਮਨ ਨੂੰ ਪੁੱਛਿਆ ਕਿ ਚਲੋ ਤੁਹਾਡੇ ਕੋ ਭਲੇ ਕਹਿਣਾ ਪੈ ਗਿਆ ਉਹ ਵੀ ਮੰਨ ਲੈਣੇ ਆ ਉਹ ਤਾਂ ਆਪਾਂ ਦੇਖਾਂਗੇ ਕੋਰਟ ਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ ਲੇਕਿਨ ਜੇ ਐਸਾ ਡਿਲੀਸ਼ਨ ਦਾ ਪ੍ਰੋਸੈਸ ਕੀ ਹੈਗਾ ਲੇਕਿਨ ਇਹ ਕਹਿੰਦੇ ਆ ਆਈ ਮਨ ਲੇ ਕਿ ਆਪਾਂ ਆਡੈਂਟੀਫਾਈ ਨਹੀਂ ਕਰ ਸਕਦੇ ਵੋਟ ਕਿਸ ਪਾਰਟੀ ਨੂੰ ਪਈ ਆ ਇਹਦਾ ਮਤਲਬ ਫਿਰ ਭਾਈ ਸਾਹਿਬ ਜੇਕਰ ਇਹਨਾਂ ਨੂੰ ਕਹੀਏ ਨਾ ਵਾਰੀ ਦਾ ਵਟਾ ਲਾ ਦੋ ਇੱਕ ਪਾਰਟੀ ਨੇ ਵੋਟ ਪਾ ਲਈ ਤੁਸੀਂ ਆਡੈਂਟੀਫਾਈ ਕਰੋ ਉਹ ਪਾਰਟੀ ਨੂੰ ਪੈ ਗਈ ਬਾਕੀਆਂ ਨੂੰ ਵੇਖ ਕੇ ਵੋਟ ਪਾ ਦਿਓ ਯਾਰ ਤੇ ਮਾਮਲਾ ਬਰਾਬਰ ਹੋ ਜਾਂਦਾ ਲੇਕਿਨ ਇਨਾਂ ਕੋਈ ਵੀਪੀਐਮ ਦੇ ਵਿੱਚ ਕੋਈ ਪ੍ਰੋਸੈਸ ਨਹੀਂ ਹੈਗਾ ਨਾ ਆਡੈਂਟੀਫਾਈ ਦਾ ਪ੍ਰੋਸੈਸ ਹੈਗਾ ਨਾ ਡਿਲੀਸ਼ਨ ਦਾ ਪ੍ਰੋਸੈਸ ਹੈਗਾ ਅਸੀਂ ਕੁਆਇਟ ਹੈਂਪਰ ਹੋ ਰਹੇ ਹਾਂ ਤੇ ਕਿ ਇੱਥੇ ਇਲੈਕਸ਼ਨ ਲੜ ਕੇ ਸਾਨੂੰ ਲੱਗ ਰਿਹਾ ਕਿ ਡੈਮੋਕ੍ਰੇਸੀ ਦਾ ਕਹਾਣ ਹੈਗਾ ਪਤਾ ਕਿ ਮੈਨੂੰ ਲੱਗਿਆ ਕਿ ਦੇਖੋ ਜੀ ਮੇਰਾ ਜਿਹੜਾ ਉਹ ਬੈਠਾ ਅੰਦਰ ਪੋਲਿੰਗ ਏਜੰਟ ਬੈਠਾ ਉਹਨੇ ਅੰਦਰ ਰੋਲਾ ਪਾਇਆ ਕਿ ਭਾਈ ਸਾਹਿਬ ਇਹ ਦਰਥ ਕੀ ਸਾ ਲੇਕਿਨ ਫੇਰ ਵੀ ਪਤਾ ਨਹੀਂ ਕਿੰਨਾ ਅਫਸਰਾਂ ਦੇ ਪ੍ਰੈਸ਼ਰਾਈਜ਼ ਹੋਏਗਾ ਅਫਸਰਾਂ ਨੇ ਮਿੰਟ 'ਚ ਵੋਟ ਪੁਗਤਾ ਕੇ ਬਾਹਰ ਕਰ ਦਿੱਤਾ ਮਤਲਬ ਕਿ ਜਨਤਾ ਨੂੰ ਵੀ ਗੁੰਮਰਾਹ ਕਰ ਰਿਹਾ ਕੀ ਲੱਗਦਾ ਬਾਕੀ ਪੁੱਛਦੇ ਕਿ ਇਸ ਤਰ੍ਹਾਂ ਹੀ ਹੋ ਰਿਹਾ ਹੈ ਦੇਖੋ ਡੈਫੀਨਿਟਲੀ ਡੈਫੀਨਿਟਲੀ ਮੈਨੂੰ ਪਰਾੜੀਵਾਲ ਤੋਂ ਵੀ ਕਾਫੀ ਕੰਪਲੇਂਟਸ ਆ ਰਹੀਆਂ ਮੈਂ ਪਰਸਨਲੀ ਆਇਡੈਂਟੀਫਾਈ ਕਰਕੇ ਨਾ ਹੋਂ ਦੱਸ ਸਰਟੀਫੀਕੇਟ ਵੀ ਨਾਲ ਦਊਂਗਾ ਕਿ ਭਾਈ ਸਾਹਿਬ ਇਹ ਵੋਟਾਂ ਕਿਉਂਕਿ ਆਪਾਂ ਪੜੇ ਲਿਖਿਆ ਆ ਮੈਂ ਆਰਟੀਆਈ ਪਾ ਕੇ ਸਾਰਾ ਰਿਕਾਰਡ ਕਰਾ ਕੇ ਇਹਨਾਂ ਨੂੰ ਪਤਾ ਤਾਂ ਲੱਗੂਗਾ ਇੱਕ ਵਾਰੀ ਕਿ ਪਿਆ ਕਿਦਾਂ ਵਾਲਾ ਸੀ ਜੇ ਅਗਰ ਔਰ ਵਾਰੀ ਮੇਰੇ ਬੰਦਿਆਂ ਨੇ ਜਿਨ੍ਹਾਂ ਨੇ ਇਲੈਕਸ਼ਨ ਲੜਨੇ ਆ ਜੇ ਉਹਨਾਂ ਦੇ ਡੈਥ ਕੇਸਾਂ ਦੀਆਂ ਵੋਟਾਂ ਭੁਗਤ ਨਹੀਂਆਂ ਤੇ ਭਾਈ ਸਾਹਿਬ ਮੰਨੀ ਨਹੀਂ ਗੇ ਜੇ ਛੱਡਦਾ ਫਿਰ ਇਲੈਕਸ਼ਨ ਕਰਾਓ ਆਪਾਂ ਕਨਸਟੀਟਿਊਸ਼ਨ ਨੂੰ ਮੰਨਣ ਵਾਲੇ ਲੋਕ ਆ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਗਾ ਜਿਨ੍ਹਾਂ ਨੇ ਡੈਮੋਕ੍ਰੇਸੀ ਲਿਖੀ ਦਿੱਤੀ ਆ ਹੁਣ ਇੱਕ ਵਾਰੀ ਇਹਨਾਂ ਨੂੰ ਜਵਾਬਤਾ ਪੁੱਛੋ ਕਿ ਡਿਲੀਸ਼ਨ ਦਾ ਪ੍ਰੋਸੈਸ ਕੀ ਆ ਟ੍ਰੇਨਿੰਗਾਂ ਲਾਈਆਂ ਕਿੱਥੇ ਆ ਠੀਕ ਹੈ ਜਿਹੜਾ ਕੋਈ ਵੋਟ ਜਾਲੀ ਪਕਤਾਨ ਦਾ ਕੋਈ ਰੋਲਾ ਚੱਲਿਆ ਤਾਂ ਮਰੇ ਬੰਦੇ ਦੀ ਕਹਿੰਦੇ ਵੋਟ ਪੁਗਤੀ ਗਈ ਇਹ ਇੰਨਾ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਜਿਹੜਾ ਵਾ ਕਹਿੰਦੇ ਮਰੇ ਬੰਦੇ ਦੀ ਵੋਟ ਪੁਗਦਾ ਦਿੱਤੀ ਗਈ ਹੈ ਇਹਨਾਂ ਸਾਰਿਆਂ ਦੇ ਇਲੈਕਸ਼ਨ ਅਜੈਂਟ ਅੰਦਰ ਬੈਠੇ ਸੀਗੇ ਬਾਕੀ ਫਿਰ ਵੀ ਜੇ ਪ੍ਰੈਜ਼ੀਡਿੰਗ ਅਫਸਰ ਵੱਲੋਂ ਜੋ ਵੀ ਲਿਖ ਕੇ ਦਿੱਤਾ ਜਾਏਗਾ ਉਹ ਤੇ ਬਤਾਓ ਸਾਡੇ ਨਾਲ ਕਾਨੂੰਨਵਾਰ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਸਰ ਕਿੰਨੀ ਨੰਬਰ ਵਾਰਡ ਹੈ ਤੇ ਕਿਹੜਾ ਇਲਾਕਾ ਕਿੰਨੇ ਨੰਬਰ ਵਾਰਡ ਵਾਰਡ ਨੰਬਰ 55 ਫਤੇਹ ਸਿੰਘ ਕਲੋਨੀ ਪੈਂਦੀ ਹੈ 55 55 ਠੀਕ